ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ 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 ਜੈ। ਸੱਚੇ ਪਾਤਸ਼ਾਹ ਦੀ ਗ੍ਰਿਫਤਾਰ ਹੋਣ ਦੀ ਸਾਖੀ। ਸੱਚੇ ਪਾਤਸ਼ਾਹ ਦੀ ਗ੍ਰਿਫਤਾਰ ਹੋਣ ਦੀ ਸਾਖੀ। ਸੰਗਰੂਰ ਦੇ ਚਾਰ ਦਰਵਾਜ਼ੇ ਸਨ, ਸਾਰਿਆਂ ਤੇ ਚਾਰ ਹੀ ਗੁਰਦੁਆਰੇ ਬਣੇ ਹੋਏ ਸਨ। ਸੰਗਰੂਰ ਦੇ ਚਾਰ ਦਰਵਾਜ਼ੇ ਸਨ, ਸਾਰਿਆਂ ਤੇ ਚਾਰ ਹੀ ਗੁਰਦੁਆਰੇ ਬਣੇ ਹੋਏ ਸਨ ਜੀ। ਗੁਰਦੁਆਰਿਆਂ ਦੇ ਅੱਠ ਗ੍ਰੰਥੀ ਪੁਲਿਸ ਨੇ ਹੁਕਮ ਨਾਲ ਇਕੱਠੇ ਕੀਤੇ ਸਨ ਤੇ ਅਲਮਾਰੀ ਦਾ ਜਿੰਦਰਾ ਖੋਲ੍ਹ ਕੇ ਨੌ ਬਸਤੇ ਕੱਢ ਕੇ ਰੱਖ ਦਿੱਤੇ। ਇੱਕ ਇੱਕ ਬਸਤਾ ਖੋਲ੍ਹ ਕੇ ਵਜ਼ੀਰ ਸਾਹਿਬ ਨੇ ਬਾਣੀ ਪੜ੍ਹਾਉਣੀ ਸ਼ੁਰੂ ਕਰ ਦਿੱਤੀ। ਇੱਕ ਇੱਕ ਬਸਤਾ ਖੋਲ੍ਹ। ਸੱਚੇ ਪਾਤਸ਼ਾਹ ਦੀ ਗ੍ਰਿਫਤਾਰ ਹੋਣ ਦੀ ਸਾਖੀ। ਸੰਗਰੂਰ ਦੇ ਚਾਰ ਦਰਵਾਜ਼ੇ ਸਨ, ਸਾਰਿਆਂ ਤੇ ਚਾਰ ਹੀ ਗੁਰਦੁਆਰੇ ਬਣੇ ਹੋਏ ਸਨ ਜੀ। ਗੁਰਦੁਆਰਿਆਂ ਦੇ ਅੱਠ ਗ੍ਰੰਥੀ ਪੁਲਿਸ ਨੇ ਹੁਕਮ ਨਾਲ ਇਕੱਠੇ ਕੀਤੇ ਸਨ ਤੇ ਅਲਮਾਰੀ ਦਾ ਜੰਦਰਾ ਖੋਲ੍ਹ ਕੇ ਨੌ ਬਸਤੇ ਕੱਢ ਕੇ ਰੱਖ ਦਿੱਤੇ। ਇੱਕ ਇੱਕ ਬਸਤਾ ਖੋਲ੍ਹ ਕੇ ਵਜ਼ੀਰ ਸਾਹਿਬ ਨੇ ਬਾਣੀ ਪੜ੍ਹਾਉਣੀ ਸ਼ੁਰੂ ਕਰ ਦਿੱਤੀ। ਰਾਜਾ ਉਸ ਵਕਤ ਸ਼ਿਮਲੇ ਸੀ। ਹਾੜ੍ਹ ਦੇ ਮਹੀਨੇ ਦੀ ਗਰਮੀ ਕਰਕੇ ਜਿਉਂ-ਜਿਉਂ ਬਾਣੀ ਪੜ੍ਹਨ ਤੇ ਮਹਾਰਾਜ ਸੱਚੇ ਪਾਤਸ਼ਾਹ ਦਾ ਨਾਂ ਉੱਤੇ ਲਿਖਿਆ ਆਵੇ। ਮਾਝੇ ਦੇ ਸਿੱਖਾਂ ਦਾ ਨਾਮ ਹੀ ਉੱਤੇ ਬਹੁਤ ਲਿਖੇ ਹੋਏ ਸਨ, ਜੋ ਮਾਝੇ ਦੇਸ਼ ਵਿੱਚ ਭਾਣੇ ਵਰਤਣੇ ਸੀ, ਕਲਯੁਗ ਦੇ ਜੀਆਂ ਨਾਲ ਹੋਣੀ ਸੀ, ਸਭ ਲਿਖਿਆ ਹੋਇਆ ਸੀ। ਜੋ ਰਾਜਿਆਂ ਰਾਣਿਆਂ ਨਾਲ ਵਰਤਣੀ ਸੀ, ਉਹ ਵੀ ਲਿਖੀ ਹੋਈ ਸੀ। ਗ੍ਰੰਥੀ ਐਸੇ ਬੇਈਮਾਨ ਸੀ, ਜੋ ਅੰਗਰੇਜ਼ਾਂ ਦੇ ਵਿਰੁੱਧ ਬਚਨ ਸੀ ਉਹ ਕੱਢ ਲੈਣ ਤੇ ਜਿਹੜੇ ਦੂਸਰੇ ਬਚਨ ਹੋਣ ਉਹ ਰੱਖ ਦੇਣ।
ਜਿਹੜੇ ਬਚਨ ਲਿਖੇ ਹੋਣ ਕਿ ਅੰਗਰੇਜ਼ਾਂ ਦਾ ਰਾਜ ਨਾ ਰਹੇਗਾ ਤੇ ਰਾਜਿਆਂ ਕੋਲ ਇੱਕ ਇੱਕ ਹਲ ਦੀ ਪੈਲੀ ਰਹਿ ਜਾਵੇਗੀ, ਇਹੋ ਜਿਹੇ ਬਚਨ ਜਾ ਕੇ ਵਜ਼ੀਰ ਸਾਹਿਬ ਨੂੰ ਸੁਣਾ ਦੇਣ। ਫੇਰ ਇੱਧਰ ਮਾਝੇ ਦੇਸ਼ ਵਿੱਚ ਸਿੱਖਾਂ ਦੀ ਪੜਚੋਲ ਹੋਣ ਲੱਗ ਪਈ। ਕਈ ਸਿੱਖ ਆਪੇ ਜਾ ਹਾਜ਼ਰ ਹੋਏ, ਕਈ ਲੁਕ ਗਏ, ਕਈ ਫੜ ਕੇ ਖੜੇ ਗਏ। ਸੱਚੇ ਪਿਤਾ ਦੀਨ ਦੁਨੀ ਦੇ ਵਾਲੀ ਨੂੰ ਫੜਨ ਵਾਸਤੇ ਪੁਲਿਸ ਪਈ। ਉਸੇ ਦਿਨ ਸੱਚੇ ਪਾਤਸ਼ਾਹ ਦਾ ਛੁਹਾਰਾ ਪਿਆ ਸੀ। ਤਰਕਾਲਾਂ ਨੂੰ ਸੱਚੇ ਪਿਤਾ ਨੂੰ ਪੁਲਿਸ ਨੇ ਫੜ ਲਿਆ ਹੈ ਜੀ। ਪਾਤਸ਼ਾਹ ਨੂੰ ਕਹਿਣ ਲੱਗੇ, ਹੱਥ ਕੜੀ ਲਾਉਣੀ ਹੈ। ਪਾਤਸ਼ਾਹ ਖੁੰਡੇ ਵਾਲੀ ਬਾਂਹ ਅੱਗੇ ਕਰ ਦਿੱਤੀ। ਪੁਲਿਸ ਵਾਲਿਆਂ ਕਿਹਾ, ਗੌਰਮੈਂਟ ਦਾ ਗੱਦਾਰ ਹੋ ਕੇ ਵੀ ਖੁੰਡਾ ਅੱਗੇ ਕਰਕੇ ਵਿਖਾਉਂਦਾ ਹੈ। ਉਹਨਾਂ ਨੇ ਕਿਹਾ ਕਿ ਦੋਵੇਂ ਹੱਥਾਂ ਨੂੰ ਹੱਥ ਕੜੀ ਲਾਉਣੀ ਹੈ। ਪਾਤਸ਼ਾਹ ਕਿਹਾ, ਦੋਹਾਂ ਨੂੰ ਨਾ ਲਾਓ। ਫਿਰ ਪੁਲਿਸ ਨੇ ਕਿਹਾ ਕਿ ਇਹਦੀਆਂ ਦੋਵੇਂ ਬਾਹਾਂ ਪਿੱਛੇ ਨੂੰ ਮੁਸ਼ਕਾਂ ਦੇ ਕੇ ਹੱਥਕੜੀ ਲਾਓ। ਇਸੇ ਤਰ੍ਹਾਂ ਹੀ ਪਾਤਸ਼ਾਹ ਦੀਆਂ ਦੋਵੇਂ ਬਾਹਾਂ ਪਿੱਛੇ ਕਰਕੇ ਹੱਥਕੜੀ ਲਾਈ ਗਈ। ਹੱਥਕੜੀ ਲਾ ਕੇ ਪਿੱਛੇ ਹਟੇ ਹੀ ਸਨ ਕਿ ਹੱਥਕੜੀ ਆਪੇ ਡਿੱਗ ਪਈ। ਹੱਥਕੜੀ ਲਾ ਕੇ ਪਿੱਛੇ ਹਟੇ ਹੀ ਸਨ ਕਿ ਹੱਥਕੜੀ ਆਪੇ ਥੱਲੇ ਡਿੱਗ ਪਈ। ਹੌਲਦਾਰ ਕਿਹਾ ਕਿ ਚੰਗੀ ਤਰ੍ਹਾਂ ਨਹੀਂ ਲਾਈ, ਤਾਲਾ ਨਹੀਂ ਲੱਗਾ, ਫੇਰ ਲਾਓ। ਫੇਰ ਦੁਬਾਰਾ ਲਾਈ ਗਈ, ਪਰ ਫਿਰ ਵੀ ਉਸੇ ਤਰ੍ਹਾਂ ਹੀ ਆਪੇ ਖੁੱਲ੍ਹ ਕੇ ਡਿੱਗ ਪਈ। ਤੀਜੀ ਵਾਰ ਹੌਲਦਾਰ ਨੇ ਫਿਰ ਖੁਦ ਲਾਈ, ਤਸੱਲੀ ਨਾਲ ਖਿੱਚ ਕੇ ਵੇਖੀ ਤੇ ਕਿਹਾ ਕਿ ਚੰਗੀ ਤਰ੍ਹਾਂ ਚਾਬੀ ਨਹੀਂ ਸਨ ਲਾਉਂਦੇ, ਹੁਣ ਡਿੱਗ ਪਵੇ ਖਾਂ। ਜਰਾ ਪਿੱਛੇ ਹੀ ਹੌਲਦਾਰ ਹੋਇਆ ਸੀ, ਜਰਾ ਪਿੱਛੇ ਹੀ ਹੌਲਦਾਰ ਹੋਇਆ ਹੈ ਤਾਂ ਹੱਥ ਕੜੀ ਫਿਰ ਡਿੱਗ ਪਈ। ਪਾਤਸ਼ਾਹ ਆਖਿਆ, ਸਾਡੇ ਹੱਥ ਕੜੀ ਹੁਣ ਨਹੀਂ ਰਹਿ ਸਕਦੀ, ਜੇ ਇੱਕ ਹੱਥ ਨੂੰ ਪਹਿਲੋਂ ਲਾ ਲੈਂਦੇ ਤਾਂ ਰਹਿ ਜਾਣੀ ਸੀ। ਪਾਤਸ਼ਾਹ ਆਖਿਆ, ਸਾਡੇ ਹੱਥ ਕੜੀ ਹੁਣ ਨਹੀਂ ਰਹਿ ਸਕਦੀ, ਜੇ ਇੱਕ ਹੱਥ ਨੂੰ ਪਹਿਲੋਂ ਲਾ ਲੈਂਦੇ ਤਾਂ ਰਹਿ ਜਾਣੀ ਸੀ। ਪਾਤਸ਼ਾਹ ਕਿਹਾ, ਜਾਓ ਹੁਣ ਭਾਵੇਂ ਦੁਨੀਆ ਭਰ ਦੀਆਂ ਹੱਥਕੜੀਆਂ ਲੈ ਆਓ, ਸਾਡੇ ਨਹੀਂ ਲੱਗੇਗੀ। ਪੁਲਿਸ ਵਾਲੇ ਹੈਰਾਨ ਹੋ ਗਏ ਤੇ ਬੇਨਤੀ ਕੀਤੀ ਕਿ ਬਾਬਾ ਜੀ ਮੁਆਫ ਕਰਨਾ, ਸਾਨੂੰ ਪਤਾ ਨਹੀਂ ਸੀ, ਅਸੀਂ ਤੇ ਸਰਕਾਰ ਦਾ ਹੁਕਮ ਮੰਨ ਕੇ ਆਏ ਸੀ, ਸਾਡੀ ਵੀ ਇੱਜ਼ਤ ਰੱਖਣੀ ਜੀ, ਐਸੇ ਤਰ੍ਹਾਂ ਹੀ ਸਾਡੇ ਨਾਲ ਚੱਲੋ ਜੀ, ਸਰਕਾਰ ਕੋਲ ਆਪ ਨੂੰ ਪੇਸ਼ ਕੀਤਾ ਜਾਣਾ ਹੈ ਜੀ। ਪਾਤਸ਼ਾਹ ਨਾਲ ਤੁਰ ਪੈਂਦੇ ਹਨ ਜੀ। ਜਿਸ ਵਕਤ ਪਾਤਸ਼ਾਹ ਨੂੰ ਫੜ ਕੇ ਲੈ ਗਏ ਹਨ ਤੇ ਪਿੰਡ ਦੇ ਲੋਕੀ ਬੜੇ ਖੁਸ਼ ਹਨ। ਭਾਈ ਭਈ ਮਹਾਰਾਜ ਵੀ ਰੋਜ਼ ਕੜਾਹ ਖਾਂਦੇ ਸੀ, ਹੁਣ ਨਹੀਂ ਜਿਉਂਦੇ ਮੁੜ ਕੇ ਆਉਂਦੇ। ਫਿਰ ਗਏ ਗਲੀਆਂ ਵਿੱਚ ਜਿਹੜਾ ਫਿਰਨਾ ਸੀ, ਸੱਚੇ ਪਿਤਾ ਜਾਣ ਲੱਗੇ ਆਪਣੀ ਭੈਣ ਠਾਕਰੀ ਨੂੰ ਆਖ ਕੇ ਗਏ ਸੀ ਕਿ ਅਸੀਂ ਅੱਜ ਦੇ ਦਿਨ ਵੀਰਵਾਰ ਅੱਠਾਂ ਦਿਨਾਂ ਨੂੰ ਆ ਜਾਵਾਂਗੇ। ਸੱਚੇ ਪਿਤਾ ਜਾਣ ਲੱਗੇ ਆਪਣੀ ਭੈਣ ਠਾਕਰੀ ਨੂੰ ਆਖ ਗਏ ਕਿ ਅਸੀਂ ਅੱਜ ਦੇ ਦਿਨ ਵੀਰਵਾਰ ਅੱਠਾਂ ਦਿਨਾਂ ਨੂੰ ਆ ਜਾਵਾਂਗੇ, ਦਿਲ ਵਿੱਚ ਨਾ ਕੁਛ ਕਰਿਓ ਜੇ। ਇੱਕ ਜ਼ਿਮੀਂਦਾਰ ਨੇ ਸੱਚੇ ਪਿਤਾ ਤੋਂ ਮੰਗ ਕੇ ਸੋਨੇ ਦਾ ਕੈਂਠਾ ਖੜਿਆ ਹੋਇਆ ਸੀ। ਉਸ ਨੂੰ ਬੀਬੀ ਠਾਕਰੀ ਪੁੱਛਿਆ ਤੇ ਉਹ ਮੁੱਕਰ ਗਿਆ। ਹਲਵਾਈ ਐਵੇਂ ਆਖੇ ਮੈਂ ਪਾਤਸ਼ਾਹ ਕੋਲੋਂ ਸੌ ਰੁਪਇਆ ਲੈਣਾ ਹੈ। ਗੱਲ ਕੀ ਲੋਕਾਂ ਦੇ ਦਿਲ ਵਿੱਚ ਕਿ ਪਾਤਸ਼ਾਹ ਕਿਹੜਾ ਹੁਣ ਆਉਣਾ ਹੈ, ਜੋ ਦਾਅ ਵੱਜ ਜਾਏ ਉਹ ਚੰਗਾ ਹੈ। ਜਿਨ੍ਹਾਂ ਸਿੱਖਾਂ ਦੇ ਬਾਣੀ ਵਿੱਚ ਨਾਮ ਸਨ ਉਹ ਵੀ ਦਿੱਲੀਓਂ ਫੜੇ ਆ ਗਏ। ਗੋਪਾਲ ਸਿੰਘ ਦਿੱਲੀਓਂ ਨਿਹੰਗ ਦਾ ਬਾਣਾ ਰੱਖਦਾ ਸੀ। ਗੋਪਾਲ ਸਿੰਘ ਦਿੱਲੀਓਂ ਨਿਹੰਗ ਦਾ ਬਾਣਾ ਰੱਖਦਾ ਸੀ, ਉਹ ਵੀ ਫੜਿਆ ਆ ਗਿਆ। ਫਿਰ ਸਾਰੇ ਸਿੱਖਾਂ ਨੂੰ ਸੱਚੇ ਪਾਤਸ਼ਾਹ ਤੇ ਬਾਬੇ ਮਨੀ ਸਿੰਘ ਸਾਰਿਆਂ ਨੂੰ ਵਜ਼ੀਰ ਦੀ ਕੋਠੀ ਸੱਦ ਲਿਆ ਜੀ। ਜਿਸ ਵਕਤ ਵਜ਼ੀਰ ਸਾਹਿਬ ਦੀ ਕੋਠੀ ਗਏ ਤੇ ਉਹਨਾਂ ਪਾਤਸ਼ਾਹ ਤੇ ਬਾਬੇ ਮਨੀ ਸਿੰਘ ਨੂੰ ਕੁਰਸੀ ਡਾਹ ਦਿੱਤੀ। ਸਾਰੇ ਹਾਕਮ ਵੀ ਉੱਥੇ ਹਾਜ਼ਰ ਹਨ ਜੀ। ਸਿੱਖ ਵੀ ਸਾਰੇ ਬੈਠੇ ਹਨ। ਲਾਹੌਰੋਂ ਡਿਪਟੀ ਕਮਿਸ਼ਨਰ ਵੀ ਉੱਥੇ ਗਿਆ ਹੋਇਆ ਸੀ। ਜਿਹੜੀਆਂ ਫਰਦਾਂ ਲਿਖੀਆਂ ਸਨ ਉਹ ਵਜ਼ੀਰ ਕੋਲ ਸਨ।
ਜਿਸ ਵਕਤ ਵਜ਼ੀਰ ਸਾਹਿਬ ਦੀ ਕੋਠੀ ਗਏ ਤੇ ਉਹਨਾਂ ਪਾਤਸ਼ਾਹ ਤੇ ਬਾਬੇ ਮਨੀ ਸਿੰਘ ਨੂੰ ਕੁਰਸੀ ਡਾਹ ਦਿੱਤੀ। ਸਾਰੇ ਹਾਕਮ ਵੀ ਉੱਥੇ ਹਾਜ਼ਰ ਸਨ ਜੀ। ਸਿੱਖ ਵੀ ਸਾਰੇ ਬੈਠ ਗਏ। ਲਾਹੌਰੋਂ ਡਿਪਟੀ ਕਮਿਸ਼ਨਰ ਵੀ ਉੱਥੇ ਗਿਆ ਹੋਇਆ ਸੀ। ਜਿਹੜੀਆਂ ਫਰਦਾਂ ਲਿਖੀਆਂ ਸਨ ਉਹ ਵਜ਼ੀਰ ਕੋਲ ਸਨ। ਵਜ਼ੀਰ ਸੱਚੇ ਪਾਤਸ਼ਾਹ ਨਾਲ ਬਚਨ ਕਰਦਾ ਹੈ ਕਿ ਮਹਾਰਾਜ ਜੀ, ਸੰਤ ਬਚਨ ਕਰਦੇ ਹਨ ਕਿ ਮਹਾਰਾਜ ਬਾਣੀ ਲਿਖਾਉਂਦੇ ਹਨ ਤੇ ਅਸੀਂ ਲਿਖਦੇ ਹਾਂ, ਤੁਸੀਂ ਲਿਖਾਉਂਦੇ ਜੇ? ਮਹਾਰਾਜ ਹੋਰੀਂ ਆਖਦੇ ਹਨ ਕਿ ਅਸੀਂ ਤਾਂ ਨਹੀਂ ਲਿਖਾਉਂਦੇ, ਨਾ ਅਸੀਂ ਪੜ੍ਹੇ ਹਾਂ। ਫਿਰ ਮਨੀ ਸਿੰਘ ਨੂੰ ਆਖਣ ਲੱਗੇ, ਸੰਤ ਜੀ, ਮਹਾਰਾਜ ਹੋਰੀਂ ਆਂਦੇ ਹਨ ਅਸੀਂ ਤਾਂ ਨਹੀਂ ਲਿਖਾਉਂਦੇ। ਮਨੀ ਸਿੰਘ ਆਖਿਆ, ਵਜ਼ੀਰ ਸਾਹਿਬ, ਮਹਾਰਾਜ ਹੋਰੀਂ ਦੇਹ ਕਰਕੇ ਨਹੀਂ ਲਿਖਾਉਂਦੇ, ਜੋਤ ਰੂਪੀ ਲਿਖਾਉਂਦੇ ਹਨ। ਫਿਰ ਵਜ਼ੀਰ ਸਾਹਿਬ ਆਖਿਆ, ਮਨੀ ਸਿੰਘ ਆਖਿਆ, ਵਜ਼ੀਰ ਸਾਹਿਬ, ਮਹਾਰਾਜ ਹੋਰੀਂ ਦੇਹ ਕਰਕੇ ਨਹੀਂ ਲਿਖਾਉਂਦੇ, ਜੋਤ ਰੂਪੀ ਲਿਖਾਉਂਦੇ ਹਨ। ਫਿਰ ਵਜ਼ੀਰ ਸਾਹਿਬ ਆਖਿਆ, ਸਾ ਮਹਾਰਾਜ ਜੀ, ਬਾਬੇ ਮਨੀ ਸਿੰਘ ਹੋਰੀਂ ਆਂਦੇ ਹਨ ਜੋਤ ਰੂਪੀ ਲਿਖਾਉਂਦੇ ਹੋ। ਮਹਾਰਾਜ ਹੋਰਾਂ ਆਖਿਆ, ਅਸੀਂ ਜ਼ਬਾਨੀ ਕੋਈ ਬਚਨ ਨਹੀਂ ਕਰਦੇ, ਅਸੀਂ ਬਿਲਕੁਲ ਅਨਪੜ੍ਹ ਹਾਂ ਤੇ ਅੰਗੂਠਾ ਲਾਉਂਦੇ ਹਾਂ। ਸਾਡੇ ਘਰ ਸੰਤ ਆਉਂਦੇ ਰਹੇ ਹਨ ਤੇ ਸਾਡੇ ਮਾਪੇ ਵੀ ਪ੍ਰਸ਼ਾਦ ਸੰਤਾਂ ਨੂੰ ਛਕਾਉਂਦੇ ਸੀ ਤੇ ਅਸੀਂ ਵੀ ਛਕਾਈ ਜਾਂਦੇ ਹਾਂ। ਵਜ਼ੀਰ ਸਾਹਿਬ ਫਿਰ ਮਨੀ ਸਿੰਘ ਨੂੰ ਪੁੱਛਿਆ ਕਿ ਸੰਤਾ, ਸਾਢੇ ਤਿੰਨ ਮਣ ਪੱਕੀ ਤੇ ਸੱਤ ਛਟਾਂਕ ਕਾਗਤ ਲਿਖਿਆ ਹੈ, ਤੂੰ ਆਪਣੇ ਆਪ ਲਿਖਿਆ ਹੈ, ਮਹਾਰਾਜ ਤਾਂ ਪੜ੍ਹੇ ਹੋਏ ਨਹੀਂ ਹਨ। ਮਨੀ ਸਿੰਘ ਆਂਦਾ ਹਾ, ਵਜ਼ੀਰ ਸਾਹਿਬ, ਤੁਹਾਨੂੰ ਇਹਨਾਂ ਦਾ ਨਹੀਂ ਪਤਾ, ਇਹ ਪਰਿਪੂਰਨ ਪਰਮੇਸ਼ਰ ਹਨ, ਯੁੱਗ ਉਲਟਾਉਣ ਵਾਸਤੇ ਅਵਤਾਰ ਧਾਰਦੇ ਹਨ। ਸਤਯੁਗ ਵਿੱਚ ਹੰਸਾ ਅਵਤਾਰ ਸੀ, ਤ੍ਰੇਤੇ ਵਿੱਚ ਰਾਮ ਅਵਤਾਰ ਸਨ, ਜਿਨ੍ਹਾਂ ਨੇ ਅਵਤਾਰ ਲੈਣ ਤੋਂ ਸੈਂਕੜੇ ਬਰਸ ਪਹਿਲਾਂ ਬਾਲਮੀਕੀ ਰਮਾਇਣ ਲਿਖਾਈ ਸੀ। ਦੁਆਪਰ ਵਿੱਚ ਕ੍ਰਿਸ਼ਨ ਅਵਤਾਰ ਅਖਵਾਇਆ, ਜਿਨ੍ਹਾਂ ਨੇ ਬੇਅੰਤ ਲੀਲਾ ਸੰਸਾਰ ਵਿੱਚ ਕੀਤੀਆਂ ਜੀ। ਮਹਾਰਾਜ ਜੀ ਪੜ੍ਹੇ ਹੋਏ ਨਹੀਂ ਹਨ। ਮਨੀ ਸਿੰਘ ਆਂਦਾ ਹੈ, ਵਜ਼ੀਰ ਸਾਹਿਬ, ਤੁਹਾਨੂੰ ਇਹਨਾਂ ਦਾ ਨਹੀਂ ਪਤਾ, ਇਹ ਪਰਿਪੂਰਨ ਪਰਮੇਸ਼ਰ ਹਨ, ਯੁੱਗ ਉਲਟਾਉਣ ਵਾਸਤੇ ਅਵਤਾਰ ਧਾਰਦੇ ਹਨ। ਸਤਯੁਗ ਵਿੱਚ ਹੰਸਾ ਅਵਤਾਰ ਸੀ, ਤ੍ਰੇਤੇ ਵਿੱਚ ਰਾਮ ਅਵਤਾਰ ਸਨ, ਜਿਨ੍ਹਾਂ ਨੇ ਅਵਤਾਰ ਲੈਣ ਤੋਂ ਸੈਂਕੜੇ ਬਰਸ ਪਹਿਲਾਂ ਬਾਲਮੀਕੀ ਰਮਾਇਣ ਲਿਖਾਈ ਸੀ। ਦੁਆਪਰ ਵਿੱਚ ਕ੍ਰਿਸ਼ਨ ਅਵਤਾਰ ਅਖਵਾਇਆ, ਜਿਨ੍ਹਾਂ ਨੇ ਬੇਅੰਤ ਲੀਲਾ ਸੰਸਾਰ ਵਿੱਚ ਕੀਤੀਆਂ ਹਨ ਜੀ। ਕਲਯੁਗ ਵਿੱਚ ਮਹਾਰਾਜ ਸ਼ੇਰ ਸਿੰਘ ਦਾ ਅਵਤਾਰ ਧਾਰਿਆ ਹੈ ਤੇ ਜੇ ਮੇਰੇ ਗਰੀਬ ਤੇ ਦਇਆ ਕਰਕੇ ਬਾਣੀ ਲਿਖਵਾਈ ਹੈ, ਕੋਈ ਵੱਡੀ ਗੱਲ ਨਹੀਂ। ਇਹ ਤਾਂ ਤਤਕਰੇ ਲਿਖੇ ਹਨ। ਜਦੋਂ ਕਲਯੁਗ ਦਾ ਨਾਸ ਕਰਕੇ ਸੱਚੇ ਪਿਤਾ ਸਤਯੁਗ ਲਾਇਆ, ਉਦੋਂ ਤਾਂ ਗੱਡੇ ਦਾ ਵਿਸਤਾਰ ਬਾਣੀ ਬਣੇਗੀ। ਸ੍ਰੀ ਹਰਿਮੰਦਰ ਦੇ ਵਕਤ ਆਪਣੀ ਹੱਥੀਂ ਰਾਵਣ ਨੂੰ ਮਾਰਿਆ ਸੀ। ਜਦੋਂ ਕਲਯੁਗ ਦਾ ਨਾਸ ਕਰਕੇ ਸੱਚੇ ਪਿਤਾ ਸਤਯੁਗ ਲਾਇਆ, ਉਦੋਂ ਤਾਂ ਗੱਡੇ ਦਾ ਵਿਸਤਾਰ ਬਾਣੀ ਬਣੇਗੀ। ਸ੍ਰੀ ਰਾਮਚੰਦਰ ਦੇ ਵਕਤ ਆਪਣੀ ਹੱਥੀਂ ਰਾਵਣ ਨੂੰ ਮਾਰਿਆ ਸੀ। ਕ੍ਰਿਸ਼ਨ ਮਹਾਰਾਜ ਦੇ ਵਕਤ ਪਾਂਡਵਾਂ ਦੀ ਜੈ ਕਰਾਈ ਸੀ। ਆਪ ਭਗਵਾਨ ਰਥਵਾਹੀ ਬਣਿਆ ਸੀ। ਹੁਣ ਮਹਾਰਾਜ ਸ਼ੇਰ ਸਿੰਘ ਨਾ ਆਪ ਲੜੇਗਾ, ਨਾ ਸਿੱਖ ਲੜਾਵੇਗਾ। ਸਭ ਕਲਯੁਗ ਦੇ ਰਾਜੇ ਆਪਸ ਮੇਂ ਭੇੜ ਭੇੜ ਕੇ ਮਾਰ ਦੇਗਾ। ਸੰਤਾ ਜਿਸ ਵਕਤ ਵਜ਼ੀਰ ਸਾਹਿਬ ਇਹ ਬਚਨ ਦੱਸੇ, ਵਜ਼ੀਰ ਸਾਹਿਬ ਬਚਨ ਸੁਣ ਕੇ ਚੁੱਪ ਹੋ ਗਏ। ਸੱਚੇ ਪਾਤਸ਼ਾਹ ਮਨੀ ਸਿੰਘ ਨੂੰ ਹੌਲੀ ਜਿਹੀ ਕੰਨ ਵਿੱਚ ਆਖਿਆ, ਬਾਬਾ ਤੂੰ ਸਾਨੂੰ ਹੁਣ ਇੱਥੇ ਪਰਮੇਸ਼ਰ ਨਾ ਆਖ, ਅਸੀਂ ਤੈਨੂੰ ਸਵੇਰੇ ਨਾਲ ਲੈ ਚੱਲਾਂਗੇ। ਮਨੀ ਸਿੰਘ ਉੱਚੀ ਸਾਰੀ ਆਖਣ ਲੱਗਾ, ਲਓ ਜੀ, ਸਾਡੇ ਕੋਲੋਂ ਹੁਣ ਝੂਠ ਅਖਵਾਉਂਦੇ ਜੇ ਤੁਸੀਂ। ਪਰਿਪੂਰਨ ਸੋਲਾਂ ਕਲਾਂ ਸੰਪੂਰਨ ਮਹਾਰਾਜ ਸ਼ੇਰ ਸਿੰਘ ਨਹੀਂ ਜੇ? ਲਓ ਜੀ, ਸਾਡੇ ਕੋਲੋਂ ਹੁਣ ਝੂਠ ਅਖਵਾਉਂਦੇ ਜੋ। ਮਨੀ ਸਿੰਘ ਉੱਚੀ ਸਾਰੀ ਆਖਣ ਲੱਗਾ, ਲਓ ਜੀ, ਸਾਡੇ ਕੋਲੋਂ ਹੁਣ ਝੂਠ ਅਖਵਾਉਂਦੇ ਜੇ ਤੁਸੀਂ। ਪਰਿਪੂਰਨ ਸੋਲਾਂ ਕਲਾ ਸੰਪੂਰਨ ਮਹਾਰਾਜ ਸ਼ੇਰ ਸਿੰਘ ਨਹੀਂ ਜੇ? ਤੁਹਾਡੇ ਹੱਥ ਵਿੱਚ ਪ੍ਰਿਥਮੀ ਆ, ਜੀ ਕਰੇ ਤੇ ਘੁੱਟ ਲਓ, ਜੀ ਕਰੇ ਤੇ ਰਹਿਣ ਦਿਓ। ਸੱਚੇ ਪਿਤਾ, ਮੈਂ ਤੇਰੇ ਸਾਢੇ ਤਿੰਨ ਮਣ ਪੱਕੀ ਬਾਣੀ ਹੱਥੀਂ ਲਿਖ ਕੇ ਹੁਣ ਝੂਠ ਆਖ ਦਿਆਂ, ਇਹ ਮਹਾਰਾਜ ਨਹੀਂ?
ਕਦਾਚਿਤ ਇਹ ਬਚਨ ਨਹੀਂ ਹੋਵੇਗਾ। ਮੇਰੇ ਮੂੰਹੋਂ ਇਹ ਨਾ ਨਿਕਲੂ ਕਿ ਤੁਸੀਂ ਪਾਤਸ਼ਾਹ ਨਹੀਂ ਗੇ। ਫਿਰ ਪਾਤਸ਼ਾਹ ਆਖਣ ਲੱਗੇ, ਚੰਗਾ ਬੈਠਾ ਰਹੋ। ਮਨੀ ਸਿੰਘ ਆਖਣ ਲੱਗਾ, ਦੀਨ ਦਿਆਲ ਤੇਰੇ ਹੁਕਮ ਵਿੱਚ ਬੈਠਾ ਹਾਂ, ਫੇਰ ਕੀ ਹੋਇਆ? ਵਜ਼ੀਰ ਸਾਹਿਬ ਸਿੱਖਾਂ ਨੂੰ ਪੁੱਛਣ ਲੱਗੇ, ਸਿੱਖੋ ਤੁਸੀਂ ਦੱਸੋ, ਤੁਸਾਂ ਕੀ ਮਹਾਰਾਜ ਦੀ ਕਣੀ ਵੇਖੀ ਹੈ? ਮਾਲਵੇ ਦੀ ਸਿੱਖੀ ਆਖਣ ਲੱਗੀ, ਜੀ ਅਸਾਂ ਤਾਂ ਨਾ ਮਹਾਰਾਜ ਹੋਰਾਂ ਦਾ ਕੁਛ ਵੇਖਿਆ ਤੇ ਨਾ ਸੰਤ ਮਨੀ ਸਿੰਘ ਦਾ। ਵਜ਼ੀਰ ਸਾਹਿਬ ਆਖਣ ਲੱਗਾ, ਜੇ ਤੁਸੀਂ ਮਨੀ ਸਿੰਘ ਦੇ ਸਿੱਖ ਨਹੀਂ ਤੇ ਤੁਸੀਂ ਕਿਸ ਤਰ੍ਹਾਂ ਫੜੇ ਗਏ? ਸਿੱਖ ਆਖਣ ਲੱਗੇ, ਜੀ ਅਸੀਂ ਸਗੋਂ ਅੱਗੋਂ ਮੇਲਾ ਵੇਖ ਕੇ ਆਏ ਸਾਂ, ਸੰਤ ਕਰਕੇ ਰਸਤੇ ਵਿੱਚ ਕੋਲ ਬਹਿ ਗਏ ਤੇ ਨਾਲ ਫੜੇ ਗਏ ਹਾਂ। ਇੱਕ ਲੁਧਿਆਣੇ ਜ਼ਿਲ੍ਹੇ ਆਲਮਗੀਰ ਰਤਨ ਇੱਕ ਲੁਧਿਆਣੇ ਜ਼ਿਲ੍ਹਾ ਆਲਮਗੀਰ ਨਗਰ ਦਾ ਰਤਨ ਸਿੰਘ ਸਿੱਖ ਸੀ। ਉਸ ਆਖਿਆ, ਜੀ ਮੈਂ ਮਨੀ ਸਿੰਘ ਨੂੰ ਗੁਰੂ ਧਾਰਨ ਕੀਤਾ ਹੈ। ਬਹੌਲ ਸਿੰਘ ਨੂੰ ਵਜ਼ੀਰ ਨੇ ਆਵਾਜ਼ ਮਾਰੀ, ਬਹੌਲ ਸਿੰਘ, ਮਨੀ ਸਿੰਘ ਕੀ ਤੇਰਾ ਗੁਰੂ ਹੈ? ਬਾਣੀ ਵਿੱਚ ਤੇਰਾ ਨਾਮ ਲਿਖਿਆ ਹੈ। ਉਸ ਆਖਿਆ, ਜੀ ਮਨੀ ਸਿੰਘ ਸਾਡਾ ਗੁਰੂ ਹੈ, ਕਿਉਂਕਿ ਸੰਤਾਂ ਦੀ ਮਿਹਰ ਨਾਲ ਸਾਨੂੰ ਨੇਹਕਲੰਕ ਅਵਤਾਰ ਸ੍ਰੀ ਪੂਰਨ ਪਰਮੇਸ਼ਵਰ ਦੇ ਦਰਸ਼ਨ ਹੋਏ ਹਨ। ਕਾਹਨ ਸਿੰਘ ਵੀ ਆਖਿਆ, ਜੀ ਅਸੀਂ ਸਿੱਖ ਹਾਂ, ਸਾਡੇ ਤੇ ਇਹਨਾਂ ਦੀ ਬੜੀ ਕਿਰਪਾ ਹੈ, ਜਿਨ੍ਹਾਂ ਨੂੰ ਦੇਹ ਕਰਕੇ ਅਵਤਾਰ ਦੇ ਦਰਸ਼ਨ ਹੋਏ ਹਨ। ਇਸ ਦਰਸ਼ਨ ਨੂੰ ਵਜ਼ੀਰ ਸਾਹਿਬ ਦੇਵੀਆਂ ਦੇਵਤੇ ਤਰਸਦੇ ਤਰਸ ਰਹੇ ਹਨ। ਫੇਰ ਤੇਰਾ ਸਿੰਘ ਫੇਰ ਤੇਜਾ ਸਿੰਘ ਨੂੰ ਪੁੱਛਿਆ, ਤੇਜਾ ਸਿੰਘ ਤੂੰ ਦੱਸ। ਤੇਜਾ ਸਿੰਘ ਵੀ ਆਖਿਆ, ਜੀ ਮੇਰਾ ਗੁਰੂ ਹੈ ਬਾਬਾ ਮਨੀ ਸਿੰਘ। ਗੁਰੂ ਐਸਾ ਚਾਹੀਏ ਜਿਸ ਨੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਸ਼ਰਨ ਪਾਇਆ ਹੈ। ਦਿੱਲੀ ਵਾਲੇ ਖੜ ਸਿੰਘ ਨੂੰ ਪੁੱਛਿਆ, ਖੜ ਸਿੰਘ, ਮਨੀ ਸਿੰਘ ਤੇਰੇ ਕੀ ਲੱਗਦੇ ਹਨ? ਉਸ ਵੀ ਆਖਿਆ, ਜੀ ਮੇਰੇ ਗੁਰੂ ਹਨ। ਮਹਾਰਾਜ ਸ਼ੇਰ ਸਿੰਘ ਕ੍ਰਿਸ਼ਨ ਮਹਾਰਾਜ ਦਾ ਜਾਮਾ ਹੈ ਤੇ ਇਹਨਾਂ ਦੇ ਦਰਸ਼ਨ ਨੂੰ ਤਾਂ ਰਿਖੀ ਮੁਨੀ ਵੀ ਤਰਸ ਰਹੇ ਹਨ। ਸਾਡੇ ਬੜੇ ਵੱਡੇ ਭਾਗ ਕਲਯੁਗ ਵਿੱਚ ਹਨ ਜਿਨ੍ਹਾਂ ਨੂੰ ਦਰਸ਼ਨ ਹੋਏ ਹਨ। ਦਿੱਲੀ ਵਾਲੇ ਗੋਪਾਲ ਸਿੰਘ ਨੂੰ ਪੁੱਛਦੇ ਹਨ, ਖੜ ਸਿੰਘ ਇਸ਼ਾਰਾ ਕੀਤਾ ਕਿ ਗੋਪਾਲ ਸਿੰਘ ਵੇਖੀਂ।
ਬਣੀਆਂ ਨਾ ਬਣ ਜਾਈਂ। ਗੋਪਾਲ ਸਿੰਘ ਵੀ ਆਖਿਆ, ਜੀ ਮੇਰੇ ਗੁਰੂ ਹਨ। ਰੰਗਾ ਸਿੰਘ ਪਾਤਸ਼ਾਹ ਦੇ ਚਾਚੇ ਨੂੰ ਪੁੱਛਿਆ ਕਿ ਤੇਰੇ ਕੀ ਲੱਗਦੇ ਹਨ? ਉਹਨਾਂ ਆਖਿਆ, ਜੀ ਦੇਹ ਕਰਕੇ ਤਾਂ ਮੇਰੇ ਭਤੀਜਾ ਹਨ ਤੇ ਸੰਤ ਮਨੀ ਸਿੰਘ ਨੇ ਇਹਨਾਂ ਨੂੰ ਲੱਭਾ ਹੈ। ਉਸ ਦਿਨ ਤੋਂ ਮੈਂ ਵੀ ਇਹਨਾਂ ਦੇ ਚਰਨ ਪੂਜਦਾ ਹਾਂ ਤੇ ਮੇਰੇ ਸੱਚੇ ਮਾਪੇ ਹਨ। ਫੇਰ ਵਜ਼ੀਰ ਸਾਹਿਬ ਆਖਿਆ, ਮੈਂ ਕਾਗਜ਼ ਲਿਖ ਕੇ ਅਫਸਰ ਨੂੰ ਭੇਜ ਦਿਆਂਗਾ, ਜੋ ਹੁਕਮ ਆਵੇਗਾ ਤੁਹਾਨੂੰ ਸੁਣਾਇਆ ਜਾਵੇਗਾ। ਮਹਾਰਾਜ ਜੀ ਤੁਸੀਂ ਸਵੇਰੇ ਚਲੇ ਜਾਣਾ ਤੇ ਸੰਤ ਮਨੀ ਸਿੰਘ ਤੇ ਸੰਗਤ ਇੱਥੇ ਰਵੇਗੀ। ਅਗਲੇ ਦਿਨ ਮਹਾਰਾਜ ਹੋਰੀਂ ਗੱਡੀ ਚੜ੍ਹ ਗਏ। ਮਨੀ ਸਿੰਘ ਤੇ ਸੰਗਤ ਤਿੰਨ ਦਿਨ ਤੇ ਇੱਕ ਮਹੀਨਾ ਥਾਣੇ ਰਹੇ। ਫੇਰ ਮਹੀਨੇ ਪਿੱਛੋਂ ਕਾਗਜ਼ ਆਏ ਤੇ ਹੁਕਮ ਹੋਇਆ ਕਿ ਮਹਾਰਾਜ ਸ਼ੇਰ ਸਿੰਘ ਹੋਰੀਂ ਕੁਝ ਨਹੀਂ ਲਿਖਾਉਂਦੇ ਤੇ ਨਾ ਪੜ੍ਹੇ ਹੋਏ ਹਨ। ਸੰਤ ਮਨੀ ਸਿੰਘ ਬਿਰਧ ਅਵਸਥਾ ਹੈ, ਸੁੱਖਾ ਸ਼ਰਦਾਈ ਛਕ ਕੇ ਵੱਧ ਘੱਟ ਲਿਖੀ ਜਾਂਦਾ ਹੈ, ਇਹਨੂੰ ਨਜ਼ਰਬੰਦ ਕੀਤਾ ਜਾਵੇ। ਬਾਣੀ ਵੀ ਨਜ਼ਰਬੰਦ ਕਰਕੇ ਪਹਿਰੇ ਲੱਗ ਜਾਣ। ਸਿੱਖਾਂ ਨੂੰ ਹੱਥ ਕੜੀਆਂ ਲਗਾ ਕੇ ਤੇ ਸਾਲ ਦੀਆਂ ਜ਼ਮਾਨਤਾਂ ਕਰਕੇ ਆਪੇ ਆਪੋ ਆਪਣੇ ਘਰੀਂ ਪਹੁੰਚਾਇਆ ਜਾਵੇ। ਸੰਤ ਫੁੰਮਣ ਸਿੰਘ ਨੂੰ ਵੀ ਮਨੀ ਸਿੰਘ ਦੇ ਨਾਲ ਹੀ ਨਜ਼ਰਬੰਦ ਕੀਤਾ ਜਾਵੇ। ਇਸ ਤਰ੍ਹਾਂ ਕਾਗਜ਼ ਆਏ, ਉਸੇ ਤਰ੍ਹਾਂ ਕੀਤਾ ਗਿਆ ਜੀ। ਸੋਹੰ। ਸੱਚੇ ਪਾਤਸ਼ਾਹ ਨੇ ਘਵਿੰਡ ਆਉਣਾ ਤੇ ਮਾਝੇ ਦੀ ਸੰਗਤ ਨੇ ਦਰਸ਼ਨ ਕਰਨ ਆਉਣਾ। ਸੱਚੇ ਪਾਤਸ਼ਾਹ ਨੇ ਘਵਿੰਡ ਆਉਣਾ ਤੇ ਮਾਝੇ ਦੀ ਸੰਗਤ ਨੇ ਦਰਸ਼ਨ ਕਰਨ ਆਉਣਾ। ਜਿਸ ਵਕਤ ਫੇਰ ਸੱਚੇ ਪਿਤਾ ਦੀਨ ਦਿਆਲ ਘਵਿੰਡ ਆ ਗਏ ਹਨ, ਸਾਰੇ ਘਰ ਦੇ ਟੱਬਰ ਨੂੰ ਬੜੀ ਖੁਸ਼ੀ ਪ੍ਰਾਪਤ ਹੋਈ। ਨਗਰ ਦੇ ਕੁਝ ਵਾਸੀਆਂ ਨੂੰ ਪਾਤਸ਼ਾਹ ਦੇ ਆਉਣ ਨਾਲ ਸੋਗ ਪੈ ਗਿਆ। ਐਡੇ ਮਾੜਿਆਂ ਭਾਗਾਂ ਵਾਲੇ ਸਨ ਜੀ, ਤੀਨ ਲੋਕ ਦੇ ਮਾਲਕ ਨੂੰ ਵੇਖ ਕੇ ਖੁਸ਼ ਨਹੀਂ ਹੋਏ ਕਿ ਸਾਡੇ ਨਗਰ ਦੇ ਵਿੱਚ ਵੱਡੇ ਦਿਆਲੂਆਂ ਨੇ ਅਵਤਾਰ ਧਾਰਿਆ ਹੈ, ਧੰਨ ਹੈ ਇਹ ਨਗਰ। ਪਰ ਜੀਆਂ ਦੇ ਕੀ ਅਖਤਿਆਰ ਹੈ, ਸੱਚੇ ਪਿਤਾ ਨੇ ਉਹਨਾਂ ਨੂੰ ਸੁਰਤ ਨਹੀਂ ਆਉਣ ਦਿੱਤੀ।
ਸੋਹੰ ਮਹਾਰਾਜ ਦੀ ਸ਼ਾਦੀ ਦੀ ਸਾਖੀ। ਮਹਾਰਾਜ ਦੀ ਸ਼ਾਦੀ ਦੀ ਸਾਖੀ। ਮਾਝੇ ਦੇ ਸਿੱਖ ਮਹਾਰਾਜ ਆਇਆਂ ਨੂੰ ਸੁਣ ਕੇ ਦਰਸ਼ਨ ਕਰਨ ਆਏ ਹਨ ਤੇ ਦਰਸ਼ਨ ਕਰਕੇ ਸ਼ੁਕਰ ਗੁਜ਼ਾਰਦੇ ਹਨ। ਬਾਬੇ ਮਨੀ ਸਿੰਘ ਦਾ ਜੇਲ੍ਹ ਵਿੱਚ ਹੋਣਾ ਸੁਣ ਕੇ ਬਹੁਤ ਹਿਰਖ ਕਰਦੇ ਹਨ। ਪਾਤਸ਼ਾਹ ਆਂਹਦੇ ਹਨ, ਫਿਰ ਕੀ ਹੋਇਆ? ਸਾਡੇ ਹੁਕਮ ਵਿੱਚ ਇਹ ਸਾਰੀ ਖੇਡ ਹੈ। ਬਾਬੇ ਦੀ ਸੇਵਾ ਬਾਬੇ ਮਨੀ ਸਿੰਘ ਹੀ ਕਰਨੀ ਹੈ, ਹੋਰ ਕੋਈ ਨਹੀਂ ਕਰ ਸਕਦਾ। ਮਾਝੇ ਦੀ ਸਿੱਖੀ ਸੱਚੇ ਪਾਤਸ਼ਾਹ ਦੀ ਸੇਵਾ ਵਿੱਚ ਤਨੋ ਮਨੋ ਹਾਜ਼ਰ ਸੀ। ਗੁੱਜਰ ਸਿੰਘ ਸੇਵਾ ਵਿੱਚ ਹਰ ਵਕਤ ਰਹਿਣ ਲੱਗ ਪਿਆ। ਆਸਾ ਸਿੰਘ ਮਜ਼੍ਹਬੀ ਸਿੱਖ ਵੀ ਸੇਵਾ ਵਿੱਚ ਹਾਜ਼ਰ ਰਹਿੰਦਾ ਸੀ ਤੇ ਘਰਾਂ ਦੇ ਵਿਹਾਰ ਵੀ ਕਰਦਾ ਸੀ। ਦੂਸਰੇ ਸਿੱਖ ਵੀ ਮਹੀਨੇ ਦੋ ਜਾਂ ਇੱਕ ਜ਼ਰੂਰ ਆਣ ਕੇ ਸੇਵਾ ਵਿੱਚ ਹਾਜ਼ਰ ਹੁੰਦੇ ਹਨ। ਲਾਭ ਸਿੰਘ ਮਜ਼੍ਹਬੀ ਲਾਭ ਸਿੰਘ ਮਜ਼੍ਹਬੀ ਸਿੰਘ ਹਰ ਵਕਤ ਸੇਵਾ ਵਿੱਚ ਹਾਜ਼ਰ ਸੀ। ਜਾਂ ਘਾਹ ਘੋੜਿਆਂ ਨੂੰ ਲਿਆ ਕੇ ਪਾਉਣਾ ਤੇ ਜਾਂ ਲੰਗਰ ਵਿੱਚ ਬਾਲਣ ਲਿਆਉਣਾ, ਇਹ ਸੇਵਾ ਉਸ ਦੀ ਸੀ। ਜਿਸ ਵਕਤ ਪਾਤਸ਼ਾਹ ਹੁਕਮ ਕਰਨਾ, ਉਸੇ ਵਕਤ ਛਾਲਾਂ ਮਾਰ ਕੇ ਖੁਸ਼ੀ ਨਾਲ ਸੇਵਾ ਨੂੰ ਲੱਗ ਪੈਣਾ। ਰਾਤ ਜਿਸ ਵਕਤ ਪਾਤਸ਼ਾਹ ਪਲੰਘ ਤੇ ਬਿਰਾਜਮਾਨ ਹੁੰਦੇ ਸਨ, ਲਾਭ ਸਿੰਘ ਚਰਨਾਂ ਵੱਲ ਬੈਠ ਕੇ ਸਾਰੀ ਸਾਰੀ ਰਾਤ ਸ਼ਬਦ ਪੜ੍ਹਦਾ ਰਹਿੰਦਾ ਸੀ ਤੇ ਸੱਚੇ ਪਿਤਾ ਦਾ ਜਸ ਕਰਦਾ ਸੀ। ਸੇਵਾ ਵਿੱਚ ਬਹੁਤ ਖੁਸ਼ ਰਹਿੰਦਾ ਸੀ। ਜਿਸ ਵਕਤ ਸੱਚੇ ਪਿਤਾ ਖਲੋ ਕੇ ਕੇਸ ਵਾਹੁੰਦੇ ਹੁੰਦੇ ਸੀ, ਲਾਭ ਸਿੰਘ ਨੇ ਹੇਠਾਂ ਬੁੱਕ ਕਰ ਛੱਡਣਾ ਤੇ ਕੇਸ ਜਿਹੜੇ ਝੜ ਕੇ ਬੁੱਕ ਵਿੱਚ ਡਿੱਗਣੇ, ਉਸ ਨੇ ਇਕੱਠੇ ਕਰਕੇ ਪੱਗ ਪੱਲੇ ਬੰਨ੍ਹ ਲੈਣੇ ਤੇ ਨਹਿਰ ਵਿੱਚ ਜਾ ਪਾਉਣੇ ਜੀ। ਦਿਲ ਵਿੱਚ ਇਹ ਖਿਆਲ ਕਰਨਾ ਕਿ ਮੇਰੇ ਪਾਤਸ਼ਾਹ ਦੇ ਵਾਲ ਕਿਸੇ ਦੇ ਪੈਰ ਹੇਠ ਨਾ ਆ ਜਾਣ। ਗੁੱਜਰ ਸਿੰਘ ਤੋੜੇ ਵਾਲੇ ਨੇ ਵੀ ਹੱਥਾਂ ਦੀ ਸੇਵਾ ਬਹੁਤ ਕਰਨੀ। ਪਾਤਸ਼ਾਹ ਦੀ ਦਇਆ ਨਾਲ ਇਸੇ ਤਰ੍ਹਾਂ ਸਿੱਖ ਆਣ ਕੇ ਬੜੇ ਪ੍ਰੇਮ ਨਾਲ ਦਰਸ਼ਨ ਕਰਦੇ ਸੀ। ਫਿਰ ਦੂਸਰੇ ਹਾੜ ਵਿੱਚ ਸਾਲ ਪਿੱਛੋਂ ਕਲੀਆਂ ਵਾਲਿਆਂ ਪਾਤਸ਼ਾਹ ਦਾ ਵਿਆਹ ਮੁਕੱਰਰ ਕਰ ਦਿੱਤਾ। ਉਸ ਵਕਤ ਸਾਰੀ ਸਿੱਖੀ ਪਾਤਸ਼ਾਹ ਗੰਢਾਂ ਘੱਲੀਆਂ ਤੇ ਸਾਰੇ ਸਿੱਖ ਹੁੰਮ ਹੁਮਾ ਕੇ ਪਾਤਸ਼ਾਹ ਦੀ ਸ਼ਾਦੀ ਵਿੱਚ ਆਏ ਹਨ ਜੀ। ਗੁੱਜਰ ਸਿੰਘ ਨੇ ਅੱਠ ਪੀਪੇ ਘਿਓ ਦੇ ਆਂਦੇ। ਜਿਸ ਵਕਤ ਪਾਤਸ਼ਾਹ ਜੰਝ ਚੜ੍ਹਨ ਲੱਗੇ, ਉਸ ਵਕਤ ਸਾਰੀ ਸਿੱਖੀ ਨੇ ਪੂਜਾ ਭੇਟਾ ਪਾਤਸ਼ਾਹ ਅੱਗੇ ਰੱਖੀ ਹੈ। ਮਾਣਾ ਸਿੰਘ ਭੁੱਚਰ ਵਾਲੇ ਨੇ ਇੱਕ ਠੂਠੀ ਸੋਨੇ ਦੀ ਤੇ ਮਾਇਆ ਵੀ ਪਾਤਸ਼ਾਹ ਅੱਗੇ ਰੱਖੀ। ਸਾਰੀ ਸੰਗਤ ਨੇ ਪਰਾਤ ਭਰ ਕੇ ਰੁਪਈਆਂ ਦੀ ਤੇ ਸਾਰਾ ਮਾਤਾ ਹੋਰਾਂ ਦਾ ਸੋਨੇ ਦਾ ਗਹਿਣਾ ਪਾਤਸ਼ਾਹ ਦੇ ਅੱਗੇ ਰੱਖ ਕੇ ਨਮਸਕਾਰ ਕੀਤੀ ਤੇ ਪਰਕਰਮਾ ਕੀਤੀਆਂ ਜੀ। ਸੋਹੰ। ਦਿੱਲੀ ਵਾਲੇ ਖੜ ਸਿੰਘ ਨੇ ਟਕਸਾਲ ਦੇ ਵਿੱਚੋਂ ਨਵੇਂ ਪੈਸੇ, ਨਵੇਂ ਰੁਪਏ ਲਿਆ ਕੇ ਪਰਾਤ ਭਰ ਕੇ ਪਾਤਸ਼ਾਹ ਅੱਗੇ ਰੱਖ ਦਿੱਤੀ ਤੇ ਆਖਣ ਲੱਗੇ, ਪਾਤਸ਼ਾਹ, ਇਹ ਨਵੇਂ ਪੈਸੇ ਤੇ ਰੁਪਏ ਸੁੱਟ ਕਰਨ ਨੂੰ ਜੰਝ ਵਾਸਤੇ ਆਂਦੇ ਹਨ। ਜੰਝ ਚੜ੍ਹਨ ਲੱਗਿਆਂ ਪਾਤਸ਼ਾਹ ਨੇ ਗਰੀਬ ਗੁਰਬੇ ਨੂੰ ਬਹੁਤ ਧਨ ਵੰਡਿਆ। ਫੇਰ ਸੱਚੇ ਪਿਤਾ ਨੇ ਸਾਰਿਆਂ ਸਿੱਖਾਂ ਦੀਆਂ ਦਾਣਿਆਂ ਵਾਂਗਰ ਪੈਸਿਆਂ ਦੀਆਂ ਝੋਲੀਆਂ ਭਰ ਦਿੱਤੀਆਂ ਹਨ। ਜਿਸ ਵਕਤ ਜੰਝ ਤੁਰੇ ਹਨ ਤੇ ਨਵੇਂ ਰੁਪਏ ਪਾਤਸ਼ਾਹ ਸੁੱਟ ਕਰੀ ਜਾਂਦੇ ਹਨ, ਮਗਰ ਸਿੱਖ ਸੁੱਟ ਕਰੀ ਜਾਂਦੇ ਹਨ। ਗੱਲ ਕੀ ਮਾਇਆ ਨਾਲ ਗਲੀਆਂ ਚਿੱਟੀਆਂ ਕਰੀ ਜਾਂਦੇ ਹਨ। ਸਭ ਨਗਰ ਦੇ ਵਾਸੀ ਤੇ ਰਾਹੀ ਪਾਂਧੀ ਵੀ ਉਸ ਵਕਤ ਦੀਨ ਦਿਆਲ ਦੇ ਦਰਸ਼ਨ ਕਰਕੇ ਧੰਨ ਧੰਨ ਕਰ ਰਹੇ ਹਨ। ਜੋ ਵੇਦਾਂ ਦੇ ਜਾਣਨ ਵਾਲੇ ਪੰਡਤ ਸਨ, ਉਹ ਬਚਨ ਕਰਦੇ ਹਨ ਕਿ ਜਾਂ ਕ੍ਰਿਸ਼ਨ ਮਹਾਰਾਜ ਰਾਧਾ ਨੂੰ ਵਿਆਹੁਣ ਗਏ ਸਨ ਇਸ ਤਰ੍ਹਾਂ, ਤੇ ਜਾਂ ਅੱਜ ਮਹਾਰਾਜ ਸ਼ੇਰ ਸਿੰਘ ਉਸ ਤਰ੍ਹਾਂ ਸੋਭਾ ਪਾ ਰਹੇ ਸਨ। ਜੋ ਵੇਦਾਂ ਦੇ ਜਾਣਨ ਵਾਲੇ ਪੰਡਤ ਸਨ, ਉਹ ਬਚਨ ਕਰਦੇ ਹਨ ਕਿ ਜਾਂ ਕ੍ਰਿਸ਼ਨ ਮਹਾਰਾਜ ਰਾਧਾ ਨੂੰ ਵਿਆਹੁਣ ਗਏ ਸਨ ਇਸ ਤਰ੍ਹਾਂ, ਤੇ ਜਾਂ ਅੱਜ ਮਹਾਰਾਜ ਸ਼ੇਰ ਸਿੰਘ ਉਸ ਤਰ੍ਹਾਂ ਸੋਭਾ ਪਾ ਰਹੇ ਹਨ। ਕਈ ਆਖਦੇ ਹਨ ਕਿ ਭਈ ਜਾਂ ਰਾਮ ਜੀ ਸੀਤਾ ਨੂੰ ਵਿਆਹੁਣ ਗਏ ਇਸ ਤਰ੍ਹਾਂ, ਸੁਭਾਇਮਾਨ ਹੋਏ ਸਨ ਜੀ। ਕਈ ਸਿਆਣੇ ਆਖਦੇ ਹਨ ਕਿ ਭਾਈ ਉਹ ਕ੍ਰਿਸ਼ਨ ਮਹਾਰਾਜ ਅਵਤਾਰ ਧਾਰਿਆ ਹੈ, ਬਿਨਾਂ ਪਰਿਪੂਰਨ ਸੋਲਾਂ ਕਲਾ ਸੰਪੂਰਨ ਤੋਂ ਇਹ ਸੋਭਾ ਨਹੀਂ ਹੋ ਸਕਦੀ। ਬਿਨਾਂ ਪਰਿਪੂਰਨ ਸੋਲਾਂ ਕਲਾ ਸੰਪੂਰਨ ਤੋਂ ਇਹ ਸੋਭਾ ਨਹੀਂ ਹੋ ਸਕਦੀ। ਦਿਨ ਹੁੰਦੇ ਜਾ ਕੇ ਕੱਲੀ ਆਪਣੇ ਹਨ ਜੀ। ਕੱਲੀਆਂ ਤੋਂ ਮੀਲ ਉਰਾਂ ਆਣ ਕੇ ਦੁਨੀਆ ਖਲੋਤੀ ਹੈ ਕਿ ਪਾਤਸ਼ਾਹ ਨੇ ਢੁਕਣਾ ਹੈ। ਮੀਲ ਪੈਂਡੇ ਉਤੋਂ ਪਾਤਸ਼ਾਹ ਸੁੱਟ ਕਰਨ ਲੱਗੇ ਹਨ। ਗਰੀਬ ਗੁਰਬਾ ਮਾਇਆ ਚੁਗ ਕੇ ਆਨੰਦ ਪ੍ਰਸੰਨ ਹੋ ਰਹੇ ਹਨ ਜੀ। ਤੇ ਜਿਸ ਵਕਤ ਘਰ ਆਏ ਹਨ, ਨਗਰ ਦੇ ਵਾਸੀਆਂ ਬੜੀ ਸੇਵਾ ਕੀਤੀ ਹੈ। ਅਗਲੇ ਦਿਨ ਪਾਤਸ਼ਾਹ ਫੇਰੇ ਕਰਕੇ ਵਾਪਸ ਉਸੇ ਤਰ੍ਹਾਂ ਸੁੱਟ ਕਰਦੇ, ਖੁਸ਼ੀਆਂ ਕਰਦੇ ਘਰਾਂ ਨੂੰ ਆ ਗਏ ਹਨ ਜੀ। ਘਵਿੰਡ ਆਣ ਕੇ ਵੀ ਬੜਾ ਗਰੀਬਾਂ ਨੂੰ ਅੰਨ ਪਾਣੀ ਵੰਡਿਆ ਹੈ। ਧੰਨ ਧੰਨ ਹੋ ਰਹੀ ਹੈ। ਅਗਲੇ ਦਿਨ ਪਾਤਸ਼ਾਹ ਕੋਲੋਂ ਬੇਨਤੀਆਂ ਕਰਕੇ ਸਿੱਖ ਖੁਸ਼ੀਆਂ ਮੰਗ ਰਹੇ ਹਨ। ਸਿੱਖ ਘਰੋਂ ਘਰੀ ਆ ਗਏ ਹਨ। ਕਈ ਸਿੱਖ ਇੱਥੇ ਸੇਵਾ ਵਿੱਚ ਹਾਜ਼ਰ ਰਹੇ ਹਨ ਜੀ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।